ਬਲਾਚੌਰ ਦੇ ਨੇੜੇ ਪੈਂਦੇ ਪਿੰਡ ਮੰਡਿਆਣੀ ਦੇ ਸਰਪੰਚ ਦੇ ਦੱਸਣ ਮੁਤਾਬਕ ਜੋ ਉਹਨਾਂ ਵੱਲੋਂ ਪਿੰਡ ਦੇ ਸਹਿਯੋਗ ਨਾਲ ਸੀਵਰੇਜ ਪਵਾਇਆ ਗਿਆ ਸੀ, ਉਸ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਥੈਲੇ ਸੁੱਟ ਦਿੱਤੇ ਗਏ ਹਨ। ਸੀਵਰੇਜ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਆਓ ਪੂਰੀ ਜਾਣਕਾਰੀ ਲੈਂਦੇ ਹਾਂ ਸਰਪੰਚ ਹਰਭਜਨ ਸਿੰਘ ਤੋਂ।
ਮੈਂ ਭਜਨ ਸਿੰਘ, ਸਰਪੰਚ ਪਿੰਡ ਮੰਡਿਆਣੀ, ਤਹਿਸੀਲ ਬਲਾਚੌਰ, ਜ਼ਿਲ੍ਹਾ ਨਵਾਂਸ਼ਹਿਰ। ਮੈਂ ਪਿੰਡ ਦੇ ਵਿੱਚ ਚਾਰ ਚੁਫੇਰੇ ਗੰਦੇ ਪਾਣੀ ਦੀ ਨਿਕਾਸੀ ਦੇ ਸੀਵਰੇਜ ਪਵਾਇਆ, ਜਿਹਦੇ ਨਾਲ ਪੂਰੇ ਪਿੰਡ ਨੇ ਪੂਰਾ ਸਹਿਯੋਗ ਦਿੱਤਾ। ਪਰ ਅੱਜ ਕੁਛ ਮਤਲਬ ਕੁਛ ਦਿਨ ਪਹਿਲਾਂ ਕੁਝ ਮਤਲਬ ਸ਼ਰਾਰਤੀ ਅਨਸਰਾਂ ਨੇ ਜੋ ਸੀਵਰੇਜ ਨਵੀਂ ਆਬਾਦੀ ਮੋਹਰਾਂ ਵਾਲੇ ਪਾਸੇ ਨੂੰ ਗੁਰਮੇਲ ਸਿੰਘ ਦੇ ਘਰ ਦੇ ਕੋਲ ਹੌਦੀ ਹੈ, ਮਤਲਬ ਇਹਦੀ ਮਤਲਬ ਸੀਵਰੇਜ ਦੀ, ਉਹਦੇ ਵਿੱਚ ਥੈਲਿਆਂ ਵਿੱਚ ਮਿੱਟੀ ਪਾ ਕੇ ਤੇ ਰੱਸੀ ਨਾਲ ਬੰਨ੍ਹ ਕੇ ਵਿੱਚ ਰੱਖ ਦਿੱਤੇ ਗਏ, ਜਿਹਦੇ ਨਾਲ ਪਾਣੀ ਓਵਰ ਹੋ ਕੇ ਸੜਕ ਦੇ ਵਿੱਚ ਚੱਲਦਾ ਰਿਹਾ ਤੇ ਲੋਕ ਪਰੇਸ਼ਾਨ ਹੋਏ। ਚਲੋ ਅਸੀਂ ਆਪਣਾ ਨੱਠ ਦੌੜ ਕਰਕੇ ਉਹ ਸਾਰਾ ਉਹਨੂੰ ਕੱਢ ਕੇ ਤੇ ਸੀਵਰੇਜ ਦੁਬਾਰਾ ਚਾਲੂ ਕੀਤਾ। ਸੋ ਮੈਂ ਉਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਵੀ ਇਹੀ ਬੇਨਤੀ ਕਰੂੰਗਾ ਕਿ ਆਪਣੀਆਂ ਜਿਹੜੀਆਂ ਆਦਤਾਂ ਉਹ ਠੀਕ ਨਹੀਂ ਹੈਗੀਆਂ, ਉਹਨੂੰ ਸੁਧਾਰੋ। ਜੇ ਕੋਈ ਉੱਦਾਂ ਗੱਲਬਾਤ ਕਰਨ ਵਾਲੀ ਹੈ ਪਿੰਡ ਦੇ ਵਿਕਾਸ ਦੀ, ਉਹ ਗੱਲ ਕਰੋ ਜਿਹਦੇ ਨਾਲ ਆਪਾਂ ਰਲ ਮਿਲ ਕੇ ਪਿੰਡ ਦਾ ਵਿਕਾਸ ਕਰ ਸਕੀਏ। ਇਹ ਤੁਹਾਨੂੰ ਅੱਗੇ ਮੈਂ ਸੋ ਕਿਸੇ ਤੇ ਵੀ ਕੋਈ ਜੇਕਰ ਹੁਣ ਅੱਜ ਤੋਂ ਬਾਅਦ ਕੋਈ ਮਤਲਬ ਇਸ ਤਰ੍ਹਾਂ ਦੀ ਕੋਈ ਹਰਕਤ ਕਰਦਾ ਹੈ ਤਾਂ ਫਿਰ ਅਸੀਂ ਕਾਨੂੰਨੀ ਕਾਰਵਾਈ ਜ਼ਰੂਰ ਕਰਾਂਗੇ। ਇਹ ਮੇਰਾ ਇੱਕ ਸੁਨੇਹਾ ਹੈ, ਤਾਂ ਕਿ ਮੈਂ ਸਮੁੱਚੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਬਣਿਆ, ਮੈਂ ਕੋਈ ਉੱਦਾਂ ਨੱਠ ਕੇ ਨਹੀਂ ਬਣਿਆ। ਪਿੰਡ ਦੀ ਸਮੁੱਚੀ ਸਫਾਈ ਦੇ ਵਾਸਤੇ, ਪਿੰਡ ਦੇ ਯੋਗਦਾਨ ਵਾਸਤੇ ਆਪਾਂ ਸਾਰਾ ਕੁਝ ਕੰਮ ਕਰ ਰਹੇ ਹਾਂ। ਫਿਰ ਵੀ ਜੇਕਰ ਲੋਕ ਕੋਈ ਇਸ ਤਰ੍ਹਾਂ ਦੀ ਸ਼ਰਾਰਤ ਕਰਦੇ ਹੈ ਤੇ ਅੱਜ ਤੋਂ ਬਾਅਦ ਇਹ ਸੁਨੇਹਾ ਹੈ ਕਿ ਉਹ ਆਪਣੇ ਆਪ ਨੂੰ ਸੁਚੇਤ ਕਰ ਲੈਣ ਤੇ ਇਹੋ ਜਿਹੀਆਂ ਹਰਕਤਾਂ ਨਾ ਕਰਨ, ਨਹੀਂ ਤਾਂ ਫਿਰ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਧੰਨਵਾਦ।